ਭੰਗੂ ਪ੍ਪੋਰਟੀ ਤੇ ਤੁਹਾਡਾ ਸਵਾਗਤ ਹੈ। ਅੱਜ ਇੱਕ ਆਪਾਂ ਨਵੀਂ ਵੀਡੀਓ ਲੈ ਕੇ ਆਏ ਹਾਂ। ਮਾਡਲ ਟਾਊਨ ਫੇਸ 1, 175 ਗਜ ਦੀ ਕੋਠੀ, ਟ੍ਰਿਪਲ ਸਟੋਰੀ, ਬਹੁਤ ਹੀ ਵਧੀਆ ਕੋਠੀ ਬਣੀ ਹੈ। ਬਾਕੀ ਆ ਤੁਸੀਂ ਦੇਖ ਹੀ ਰਹੇ ਆ, ਰੰਗ ਰੋਗਨ ਹੋਣ ਵਾਲਾ ਕੋਠੀ ਦਾ। ਬਾਕੀ ਕੋਠੀ ਬਹੁਤ ਹੀ ਵਧੀਆ ਪਈ ਹੈ, ਲੈਂਟਰ ਲੂੰਟਰ ਵੀ ਬਹੁਤ ਵਧੀਆ ਪਿਆ ਜੀ। ਨੀਚੇ ਦੇ ਇੱਕ ਬੈੱਡਰੂਮ ਹੈ, ਲੌਬੀ ਹੈ, ਡਰਾਇੰਗ ਰੂਮ ਹੈ ਤੇ ਕਿਚਨ ਹੈ ਤੇ ਬਾਥਰੂਮ ਹੈ। ਬਾਕੀ ਆ ਤੁਸੀਂ ਦੇਖ ਹੀ ਰਹੇ ਆ ਡਰਾਇੰਗ ਰੂਮ। ਬਹੁਤ ਹੀ ਵਧੀਆ ਕੋਠੀ ਬਣੀ ਵੀ ਹੈ। 175 ਗਜ, ਮਾਡਲ ਟਾਊਨ ਫੇਸ 1, ਰੇਟ ਇਹਦਾ 1 ਕਰੋੜ 10 ਲੱਖ ਰੁਪਈਆ, ਬਾਕੀ ਮੌਕੇ ਤੇ ਛੂਟ ਹੋ ਜੂਗੀ। ਪੱਥਰ ਦਾ ਕੰਮ ਵੀ ਬਹੁਤ ਵਧੀਆ ਹੋਇਆ ਵਾ ਜੀ ਇਹਦਾ। ਬਾਕੀ ਆ ਤੁਸੀਂ ਦੇਖ ਹੀ ਰਹੇ ਆ, ਸਟੋਰ ਆ ਗਿਆ ਜੀ, ਬੈੱਡਰੂਮ ਆ ਗਿਆ। ਪਾਰਕ ਨੇੜੇ ਬਹੁਤ ਹੀ ਵਧੀਆ ਕੋਠੀ। ਕੱਪ ਬੋਰਡ ਦਾ ਕੰਮ ਵੀ ਤੁਸੀਂ ਦੇਖ ਹੀ ਰਹੇ ਆ ਜੀ। ਬੈੱਡਰੂਮ ਦੇ ਵਿੱਚ ਆ ਸਟੋਰ ਆ ਗਿਆ ਜੀ। ਰੰਗ ਰੋਗਨ ਦਾ ਹੋਣ ਵਾਲਾ ਕੰਮ, ਬਾਕੀ ਕੋਠੀ ਬਹੁਤ ਵਧੀਆ ਬਣੀ ਵੀ ਹੈ। ਸਾਡੀ ਵੀਡੀਓ ਨੂੰ ਚਲਦੀ ਚਲਦੀ ਨੂੰ ਸ਼ੇਅਰ ਕਰ ਦਿਓ, ਫੇਸਬੁੱਕ ਤੇ ਫੋਲੋ ਕਰ ਦਿਓ, YouTube ਤੇ ਸਬਸਕ੍ਰਾਈਬ ਕਰ ਦਿਓ, ਤਾਂ ਕਿ ਤੁਹਾਡੇ ਤਾਈਂ ਸਾਡੀ ਨਵੀਂ ਵੀਡੀਓ ਪਹੁੰਚ ਸਕੇ। ਕਿਸੇ ਵੀ ਵੀਰ ਭਰਾ ਨੇ ਕੋਠੀ ਵੇਚਣੀ ਹੈ, ਖਰੀਦਣੀ ਹੈ, ਨੰਬਰ ਸਕਰੀਨ ਤੇ ਚੱਲ ਰਿਹਾ। ਜਦੋਂ ਮਰਜ਼ੀ ਤੁਸੀਂ ਕੋਠੀ ਖਰੀਦ ਸਕਦੇ ਆ, ਵੇਚ ਸਕਦੇ ਆ। ਕਿਸੇ ਵੀ ਵੀਰ ਭਰਾ ਨੇ ਐਡ ਕਰਾਉਣੀ ਹੈ, ਐਡ ਦਾ ਕੋਈ ਪੈਸਾ ਨਹੀਂ ਗਾ। ਕੋਠੀ ਦੀ ਐਡ ਕਰਾਉਣੀ ਹੈ, ਪਲਾਟ ਦੀ ਐਡ ਕਰਾਉਣੀ ਹੈ, ਉਹਦਾ ਅਸੀਂ ਕੋਈ ਵੀ ਪੈਸਾ ਨਹੀਂ ਲੈਂਦੇ। ਬਹੁਤ ਹੀ ਵਧੀਆ ਕੋਠੀ ਬਣੀ ਹੈ। ਬਾਕੀ ਆ ਤੁਸੀਂ ਦੇਖ ਹੀ ਰਹੇ ਆ ਜੀ ਕੋਠੀ। ਆ ਬਾਥਰੂਮ ਆ ਗਿਆ ਜੀ ਇਹਦਾ। ਆ ਦੂਜੀ ਮੰਜ਼ਿਲ ਤੁਹਾਨੂੰ ਦਿਖਾਉਣੇ ਆ ਜੀ ਆਪਾਂ। ਦੂਜੀ ਮੰਜ਼ਿਲ ਤੇ ਦੋ ਬੈੱਡਰੂਮ ਤੇ ਲੌਬੀ ਤੇ ਬਾਥਰੂਮ। ਤੀਜੀ ਮੰਜ਼ਿਲ ਤੇ ਵੀ ਐਵੇਂ ਹੀ ਬਣਿਆ ਹੋਇਆ। ਤੀਜੀ ਮੰਜ਼ਿਲ ਤੇ ਲੌਕ ਲੱਗਿਆ ਹੋਇਆ ਵਾ ਜੀ, ਮਾਲਕਾਂ ਦਾ ਸਮਾਨ ਪਿਆ ਉਹਦੇ 'ਚ।
ਬਾਕੀ ਕੋਠੀ ਬਹੁਤ ਵਧੀਆ ਬਣੀ ਵੀ ਹੈ। ਬਾਕੀ ਆ ਤੁਸੀਂ ਦੇਖ ਹੀ ਰਹੇ ਸਾਰਾ ਪੋਰਸ਼ਨ। ਪਾਰਕ ਇਹਦੇ ਨੇੜੇ ਬਹੁਤ ਵਧੀਆ ਹੈ, ਖੁੱਲ੍ਹੀਆਂ ਸੜਕਾਂ ਹੈ। ਆਪਾਂ ਮਿਲਦੇ ਹਾਂ ਫਿਰ ਅਗਲੀ ਵੀਡੀਓ ਦੇ ਵਿੱਚ ਜੀ।